ਨਹੀਂ ਦਿੱਤਾ ਤੂੰ ਪਰਚੀ ਜਦ ਕੱਟੀ ਤੂੰ?
ਮੈਮ, ਉਹੀ ਕਹਿੰਦਾ KYC ਨਹੀਂ ਕਰਾਈ ਸੀ, ਕਰਾਉਂਦੇ ਨਹੀਂ ਲੋਕੀ, ਤਾਂ ਕਰਕੇ।
ਤੈਨੂੰ ਮੈਂ ਜਿਹੜੀ ਗੱਲ ਪੁੱਛਦੀ ਆ, ਆਹ ਪਰਚੀ 60 ਕਿਲੋ ਦੀ।
ਪਰਚੀ ਘੱਟ ਕੱਟ ਫਿਰ।
ਮੈਮ, ਮੈਂ ਉਹੀ ਕਿਹਾ ਸੀ KYC ਕਰਾ ਲਓ, ਲੈ ਜਾਓ, ਮੈਂ ਮਨਾ ਥੋੜ੍ਹਾ।
ਤੂੰ ਮੈਂ ਹੁਣ ਨਾ ਤੈਨੂੰ ਮੈਂ ਦੱਸੀ ਜਾਨੀ ਆ। ਕੋਈ ਉਹਨਾਂ ਨੂੰ ਦਾਣੇ ਹੀ ਨਹੀਂ ਦੇਣੇ, ਜਾਂ ਉਹਨਾਂ ਨੂੰ ਜਿਨ੍ਹਾਂ ਦੇ ਘਰ ਦੇ ਚਾਰ ਮੈਂਬਰ ਆ, ਉਹਨਾਂ ਨੂੰ ਤਿੰਨਾਂ ਨੂੰ ਦੇਣੇ ਆ, ਇੱਕ ਨੂੰ ਨਹੀਂ ਦੇਣੇ।
ਲੈ ਬਈ ਹੁਣ। ਸੁਣ ਲੈ ਜੀ।
ਪਰਚੀ ਤਾਂ ਇਹਦੇ ਕੋਲ ਜਿਹੜੀ ਹੈਗੀ ਆ, ਇਹਨੇ ਜਿਹੜੀਆਂ ਪਰਚੀਆਂ ਤੇ ਤਾਂ ਸਭ ਨਾਮ ਮਿਟਾਏ ਹੋਏ ਆ। ਮੈਂ ਜੰਡਿਆਲੇ ਖੜੀ ਆ, ਇੱਕ ਦੀ ਵੀ ਪਰਚੀ ਨਹੀਂ ਮਿਲ ਰਹੀ। ਇੱਕ ਮੇਰੇ ਪਾਪਾ ਜੀ ਕੋਲ ਖੜੇ ਨੇ, ਉਹਨਾਂ ਦੇ 75 ਕਿਲੋ ਦਾਣੇ ਮਿਲਣੇ ਚਾਹੀਦੇ ਸੀ, ਇਹਨੇ ਉਹਨਾਂ ਨੂੰ 45 ਕਿਲੋ ਦਿੱਤੇ ਆ। ਇੱਕ ਮੈਡਮ ਖੜੇ ਨੇ, ਉਹਨਾਂ ਨੂੰ ਚਾਰ ਜੀਆਂ ਦੇ ਦਾਣੇ ਮਿਲਣੇ ਚਾਹੀਦੇ ਸੀ, ਉਹਨਾਂ ਨੂੰ ਇਹਨੇ ਤਿੰਨਾਂ ਦੇ ਦੇ ਕੇ ਤੋਰ ਦਿੱਤਾ ਕਿ ਇੱਕ ਦੇ ਨਹੀਂ ਮਿਲਣੇ। ਇਹ ਤਾਂ ਮੈਨੂੰ ਦੱਸ ਦਿਓ ਜੇ ਹੈਗਾ ਕਿਤੇ।
ਘੱਟੋ ਘੱਟ 50-100 ਮੈਂਬਰ ਇਦਾਂ ਦਾ ਹੈ।
ਆ ਲਓ ਖੜਾ ਕੋਲ, ਦੱਸੋ ਬਈ, ਦੱਸ ਬੋਲ।
ਹੈਲੋ, ਹੈਲੋ, ਹਾਂਜੀ ਸਰ, ਹਾਂਜੀ। ਮੈਂ ਕਿਹਾ, ਮੈਂ ਇਹੀ ਕਿਹਾ ਸੀ ਉਹਨਾਂ ਨੂੰ ਕਿ ਮਤਲਬ ਕਨਵਿੰਸ ਕਰੋ ਕਿ KYC ਕਰਵਾ ਲੈਣ, ਪਰ ਉਹਨਾਂ ਨੂੰ ਕਣਕ ਆਪਾਂ ਮਤਲਬ ਦੇਣੀ ਆ। ਸਰ, ਮੈਂ ਵੀ ਉਹੀ ਕਿਹਾ ਕਿ ਕਣਕ ਦੇਣੀ ਮੈਂ।
ਕੀ ਕਿਹਾ ਤੂੰ?
ਮੈਂ ਵੀ ਉਹੀ, ਮੈਂ ਦੱਸਣ ਲੱਗਾ।
ਡਰਾਮੇ ਕਰਦਾ ਤੂੰ। ਆਹ ਦੇਖੋ, ਰਾਜ ਕੌਰ ਦੀ ਪਰਚੀ ਕੱਟੀ। ਰਾਜ ਕੌਰ ਜੀ, ਕਿੰਨੇ ਦਾਣੇ ਮਿਲੇ ਤੁਹਾਨੂੰ, ਦੱਸੋ। ਰਾਜ ਕੌਰ ਜੀ ਕਿੱਥੇ ਨੇ?
ਕਿੱਥੇ ਗਏ ਰਾਜ ਕੌਰ?
ਰਾਜ ਕੌਰ ਜੀ ਕਿੰਨੇ, ਇੱਥੇ ਦੱਸੋ ਮੈਨੂੰ ਕਿੰਨੇ ਦਾਣੇ ਮਿਲੇ ਤੁਹਾਨੂੰ?
ਸਾਡੇ 60 ਬਣਦੇ ਸੀਗੇ, ਮੈਂ 45 ਦਿੱਤੇ ਆ।
ਤੁਹਾਨੂੰ ਇੱਧਰ ਨੂੰ ਮੂੰਹ ਕਰਕੇ ਦੱਸੋ, ਕਿੰਨੇ ਦਿੱਤੇ?
60 ਬਣਨੇ ਸੀ, 45 ਦਿੱਤੇ ਆ।
ਆਹ ਦੇਖੋ ਪਰਚੀ ਜਿਹੜੀ ਆ ਜੀ, ਇਹਨੇ ਪਰਚੀ ਜਿਹੜੀ ਆ, ਪਰਚੀ 60 ਦੀ ਕੀਤੀ ਹੋਈ ਆ। ਹਾਂਜੀ। ਤੇ 45 ਕਿਲੋ ਦਾਣੇ ਦਿੱਤੇ ਆ। ਆਹ ਦੇਖ, ਆਹ ਦੇਖੋ ਨਾ ਜਤਿੰਦਰ ਜੀ, ਪਰਚੀ 60 ਦੀ ਆ ਮੇਰੇ ਹੱਥ ਦੇ ਵਿੱਚ, ਦਾਣੇ ਉਹਨਾਂ ਨੂੰ 45 ਕਿਲੋ ਦੇ ਰਿਹਾ।
ਆ ਜਾਓ, ਰੁਕ ਜਾਓ।
ਤੁਸੀਂ ਵੀ ਆਓ ਮੂਹਰੇ।
ਕਰਦਾ ਮੈਂ ਇਹਨੂੰ 420 ਚ ਇਹਨੂੰ ਕਰਾਉਣੀ ਅੰਦਰ, ਇਹ ਜਿਹੜੀ ਗੰਦ ਪਾਇਆ ਇਹਨਾਂ ਨੇ। ਤੈਨੂੰ ਮੈਂ ਭੇਜਦੀ ਤੈਨੂੰ ਅੰਦਰ, ਤੇਰੇ ਤੇ ਕਰਾਉਣੀ ਪਰਚਾ। ਕਣਕ ਇਹ ਖਾਈ ਜਾਂਦਾ ਸਾਰੀ। ਅੱਗੇ ਵੀ ਮੈਨੂੰ ਕੰਪਲੇਂਟ ਆਈ ਸੀ,
ਪਿਛਲੀ ਵਾਰੀ ਵੀ ਏਦਾਂ ਕੀਤਾ ਆ।
ਪਿਛਲੀ ਵਾਰੀ ਵੀ ਇਦਾਂ ਕੀਤਾ, ਪਿਛਲੇ ਦੋ ਤਿੰਨ ਟਰਮਾਂ ਤੋਂ ਇਦਾਂ ਹੀ ਕਰ ਰਿਹਾ ਜੀ ਇਹ।
ਤੁਸੀਂ ਪਰਚੀ ਕਿੱਦਾਂ, ਤੂੰ ਪਰਚੀ ਕਿੱਦਾਂ 60 ਦੀ ਕੱਟੀ, ਮੈਨੂੰ ਇਹ ਦੱਸ।
ਸਰ ਨੇ ਕਨਵੇ ਕੀਤਾ ਸੀਗਾ, ਹੁਣ ਤੁਹਾਨੂੰ ਉਹੀ ਕਹਿੰਦਾ।
ਸਰ ਤਾਂ ਲਾਈਨ ਤੇ ਆ, ਉਹ ਤਾਂ ਕਹਿੰਦੇ ਏਦਾਂ ਦੀ ਕੋਈ ਗੱਲ ਹੀ ਨਹੀਂ।
ਉਹੀ ਮੈਂ ਕਹਿੰਦਾ, ਸਰ ਕਹਿੰਦੇ ਸੀ KYC ਕਰਾ ਕੇ ਫਿਰ ਦੇ ਦਿਓ। ਮੈਂ ਹੁਣ ਹਰੇਕ ਨੂੰ ਇਹੀ ਕਹਿੰਦਾ
ਤੂੰ ਮੇਰੀ ਗੱਲ, ਤੂੰ ਗੱਲ ਸੁਣ ਜਿਹੜੀ ਮੈਂ ਗੱਲ ਕਰਦੀ ਆ। 60 ਕਿਲੋ ਦੀ ਪਰਚੀ ਆ, 60 ਕਿਲੋ।
ਹਾਂਜੀ, ਹਾਂਜੀ।
ਤੂੰ 45 ਕਿੱਦਾਂ ਦਿੱਤੇ? ਇਹ ਸਰ ਨੇ ਕਿਹਾ ਸੀ ਤੈਨੂੰ ਕਿ ਤੂੰ 45 ਦੇਣੇ ਆ?
ਮੈਂ ਉਹੀ ਕਹਿੰਦਾ, ਕਹਿੰਦੇ ਸੀ KYC ਕਰਾ ਕੇ ਉਹਨਾਂ ਦੇ ਦਿਓ। ਮੈਂ ਹੁਣ
ਤੂੰ ਗੱਲ ਨੂੰ ਬਦਲ ਨਾ। ਤੈਨੂੰ ਮੈਂ ਇਹ ਪੁੱਛਿਆ 60 ਕਿਲੋ ਦੇ 45 ਕਿੱਦਾਂ ਦਾਣੇ ਦਿੱਤੇ ਤੂੰ?
ਮੈਂ ਉਹੀ ਇਹਨਾਂ ਨੂੰ ਪੁੱਛ ਲਓ, ਉਹਨਾਂ ਨੂੰ ਕੀ ਕਿਹਾ ਸੀ, ਕਿੱਥੇ ਗਏ?
ਦੇਖੋ ਜਤਿੰਦਰ ਜੀ,
ਪ੍ਰਧਾਨ ਜੀ, ਚੁੱਪ ਕਰਾਓ ਇੱਕ ਮਿੰਟ।
ਤੇ ਦਾਣੇ ਦਿੱਤੇ ਉਹਨਾਂ ਨੂੰ 45।
ਕਿੱਥੇ ਗਏ?
ਪਰਚੀ ਚਾਰ ਮੈਂਬਰਾਂ ਦੀ ਚਾਰ ਮੈਂਬਰਾਂ ਦੇ।
ਤੁਹਾਡੇ ਸੀ ਹਨਾ? ਤੇ ਤੁਹਾਨੂੰ ਕੀ ਕਿਹਾ ਸੀਗਾ ਮੈਂ?
ਮੈਂ ਤਾਂ ਉਹ ਬਾਹਰੋਂ ਲੈ ਕੇ ਆਈ ਹਾਂ।
ਮੈਂ ਕਿਹਾ ਸੀ KYC ਕਰਾ ਲਓ, KYC ਕਰਾ ਲਓ ਤੇ ਲੈ ਲਿਓ। ਮੈਂ ਕਿਹਾ ਨਹੀਂ ਸਾਰਿਆਂ ਨੂੰ, ਇਹੀ ਕਹਿੰਦਾ ਆ।
ਆਪਣੇ ਪੰਚ ਸਾਹਿਬ ਨਾਲ ਪੁੱਛ ਲੈਣਾ ਕੀ।
ਹੁਣ ਕਿਉਂ ਨਹੀਂ ਦਿੱਤਾ ਤੂੰ ਪਰਚੀ ਜਦ ਕੱਟੀ ਨੂੰ?
ਮੈਮ, ਉਹੀ ਕਹਿੰਦਾ KYC ਨਹੀਂ ਕਰਾਈ ਸੀ, ਕਰਾਉਂਦੇ ਨਹੀਂ ਲੋਕੀ, ਤਾਂ ਕਰਕੇ।
ਤੈਨੂੰ ਮੈਂ ਜਿਹੜੀ ਗੱਲ ਪੁੱਛਦੀ ਆ, ਆਹ ਪਰਚੀ 60 ਕਿਲੋ ਦੀ।
ਪਰਚੀ ਘੱਟ ਕੱਢ ਫਿਰ।
ਮੈਮ, ਮੈਂ ਉਹੀ ਕਿਹਾ ਸੀ KYC ਕਰਾ ਲਓ, ਲੈ ਜਾਓ, ਮੈਂ ਮਨਾ।
ਤੂੰ ਮੈਂ ਹੁਣ ਨਾ ਤੈਨੂੰ ਮੈਂ ਦੱਸੀ ਜਾਣੀ ਆ।
ਅੱਗੇ ਤੇ ਜਦ ਚਾਰ ਚੜੇ।
ਉਹਨੂੰ ਬੁਲਾ ਇਹਨੂੰ ਜਿਹੜੀ
60 ਕਿਲੋ ਪਾਉਣ ਡਿਆ ਦਾਣੇ ਬਾਈ, ਤੂੰ 45 ਕਿਲੋ ਕੰਮ ਕਰਨ ਡਿਆ।
ਉਹਨੂੰ ਗੁਲਜ਼ਾਰ ਨੂੰ ਬੁਲਾ।
ਉਹ ਤਾਂ 60 ਕਿਲੋ ਪੈਣੇ ਤੇਰੇ ਖਾਤੇ 'ਚ, ਤਾਂ 60 ਕਿਲੋ ਪੈਣ ਡਏ ਆ।
ਆ ਲਿਆ।